ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਦੇ ਨਾਲ ਗੱਲ ਕਰਦਿਆਂ ਇੱਕ ਬਚਨ ਕੀਤਾ, ਜੋ ਬੰਸਾਵਲੀ ਨਾਮੇ ਦੇ ਕਰਤੇ ਨੇ ਸਾਡੇ ਨਾਲ ਸਾਂਝਾ ਕੀਤਾ ਹੈ। ਪਾਤਸ਼ਾਹ ਨੇ ਦੱਸਿਆ, ਸਿੱਖ ਨਹੀਂ ਕੋਈ ਅੰਗਦ ਜਿਹਾ ਹੋਇਆ, ਟਹਿਲੀਆ ਨਹੀਂ ਕੋਈ ਅਮਰਦਾਸ ਜਿਹਾ ਬਣ ਖੜੋਇਆ, ਸਾਕ ਨਹੀਂ ਕੋਈ ਰਾਮਦਾਸ ਜੈਸਾ, ਪੁੱਤਰ ਨਹੀਂ ਕੋਈ ਅਰਜਨ ਵੈਸਾ। ਕਹਿਣ ਤੋਂ ਭਾਵ ਇੰਨਾ ਸੀ ਕਿ ਜੇ ਭਾਈ ਤੁਸੀਂ ਸਿੱਖੀ ਕਮਾਉਣੀ ਹੈ ਤੇ ਤੁਹਾਨੂੰ ਗੁਰੂ ਅੰਗਦ ਸਾਹਿਬ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਉਹ ਬਾਬੇ ਫੇਰੂ ਮੱਲ ਦੇ ਘਰ ਮਾਤਾ ਸਭਰਾਈ ਦੀ ਕੁੱਖੋਂ, ਜਿਨ੍ਹਾਂ ਨੂੰ ਬੀਬੀ ਰਾਮੋ ਜੀ ਕਰਕੇ ਵੀ ਜਾਣਿਆ ਜਾਂਦਾ ਹੈ, ਪੰਦਰਾਂ ਸੌ ਚਾਰ ਈਸਵੀ ਦੇ ਵਿੱਚ ਮੱਤੇ ਦੀ ਸਰਾਂ, ਜਿਹਨੂੰ ਨਾਗੇ ਦੀ ਸਰਾਂ ਜਾਂ ਸਰਾਏ ਨਾਗਾ ਵੀ ਆਖਿਆ ਜਾਂਦਾ, ਉੱਥੇ ਹੋਇਆ। ਬਾਬਾ ਫੇਰੂ ਮੱਲ ਜੀ, ਜਿਨ੍ਹਾਂ ਦਾ ਪਿੱਛਾ ਮੰਗੋਵਾਲ ਪਿੰਡ ਦਾ ਸੀਗਾ, ਇਹ ਪਿੰਡ ਗੁਜਰਾਤ ਦੇ ਇਲਾਕੇ ਦੇ ਵਿੱਚ ਸੀ। ਇੱਥੇ ਤ੍ਰੇਣ ਖੱਤਰੀ ਰਹਿੰਦੇ ਸਨ, ਹੱਡਾਂ ਪੈਰਾਂ ਦੇ ਖੁੱਲ੍ਹੇ ਡੁੱਲੇ, ਤੇ ਆਮ ਤੌਰ ਤੇ ਜਿਹੜੀ ਕਿਰਤਕਾਰ ਸੀ ਉਹਨਾਂ ਦੀ ਉਹ ਵਪਾਰ ਸੀਗਾ। ਬਾਬੇ ਫੇਰੂ ਮੱਲ ਦੇ ਨਾਨਕੇ ਉਹਨਾਂ ਨੂੰ ਬਚਪਨ ਦੇ ਵਿੱਚ ਹੀ ਆਪਣੇ ਕੋਲ ਮੱਤੇ ਦੀ ਸਰਾਂ ਲੈ ਆਏ ਸੀਗੇ। ਇੱਥੇ ਹੀ ਉਹਨਾਂ ਦੀ ਪੜ੍ਹਾਈ ਲਿਖਾਈ ਹੋਈ, ਇੱਥੇ ਹੀ ਫਿਰ ਉਹ ਵਪਾਰ ਦੇ ਵਿੱਚ ਵੀ ਲੱਗੇ। ਇੱਥੇ ਇੱਕ ਵੇਲਾ ਆਇਆ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਦੁਨੀਆ ਦੀ ਤਪਸ਼ ਨੂੰ ਠਾਰ ਰਹੇ ਸਨ ਤੇ ਉਹਨਾਂ ਨੇ ਵੀ ਮੱਤੇ ਦੀ ਸਰਾਂ ਜਿਹੜੇ ਆਪਣੇ ਚਰਨ ਪਾਏ। ਉਦੋਂ ਇਸ ਪਰਿਵਾਰ ਨੂੰ ਵੀ ਗੁਰੂ ਸਾਹਿਬ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਭਾਈ ਲਹਿਣਾ ਬਚਪਨ ਤੋਂ ਹੀ ਬੜੇ ਸ਼ਾਂਤ ਸੁਭਾਅ ਦਾ ਸੀਗਾ, ਸੇਵਾ ਭਾਵ ਵਾਲਾ ਸੀਗਾ ਤੇ ਕਿਸੇ ਦਾ ਵੀ ਦਰਦ ਦੇਖ ਕੇ ਉਹਨਾਂ ਦਾ ਮਨ ਹੈ ਜਿਹੜਾ ਉਹ ਪੰਗਰ ਜਾਂਦਾ ਸੀ। ਵਿਰਾਸਤ ਦੇ ਵਿੱਚ ਹੀ ਹਿਸਾਬ ਕਿਤਾਬ ਸਿੱਖਿਆ, ਫਾਰਸੀ ਜ਼ੁਬਾਨ ਸਿੱਖੀ ਤੇ ਉਦੋਂ ਦੀ ਜਿਹੜੀ ਹੋਰ ਵਿੱਦਿਆ ਜ਼ਰੂਰੀ ਸੀਗੀ ਵਪਾਰੀਆਂ ਦੇ ਪੁੱਤਰਾਂ ਦੇ ਵਾਸਤੇ, ਉਹ ਵੀ ਉਹਨਾਂ ਨੇ ਹਾਸਲ ਕੀਤੀ। ਇਧਰ ਫਿਰੋਜ਼ਪੁਰ ਦੇ ਹਾਕਮ ਦਾ ਜਿਹੜਾ ਇੱਕ ਖਜ਼ਾਨਚੀ ਸੀਗਾ, ਜਿਹਦਾ ਨਾਂ ਇਤਿਹਾਸ ਨੇ ਭਾਈ ਤਖਤਮਲ ਦੱਸਿਆ ਹੈ, ਉਹਨਾਂ ਦੇ ਕੋਲ ਵੀ ਬਾਬਾ ਫੇਰੂ ਮੱਲ ਜੀ ਨੌਕਰੀ ਕਰਦੇ ਰਹੇ ਆ। ਭਾਈ ਤਖਤਮਲ ਦੀ ਇੱਕ ਧੀ ਸੀ, ਜਿਹਦਾ ਨਾਂ ਇਤਿਹਾਸ ਨੇ ਬੀਬੀ ਵਰਿਆਈ ਕਰਕੇ ਲਿਖਿਆ ਹੈ। ਇਹਨੂੰ ਸੱਤ ਭਰਾਈ ਵੀ ਆਖਿਆ ਜਾਂਦਾ ਸੀ ਕਿਉਂਕਿ ਸੱਤਾਂ ਭਰਾਵਾਂ ਦੀ ਇਹ ਭੈਣ ਸੀ।
ਬੀਬੀ ਵਰਿਆਈ ਦਾ ਬਾਬੇ ਫੇਰੂਮਲ ਦੇ ਨਾਲ ਗੂੜਾ ਸਨੇਹ ਸੀ। ਇਹ ਧਰਮ ਦੇ ਭੈਣ ਭਰਾ ਬਣੇ ਹੋਏ ਸਨ। ਬੀਬੀ ਵਰਿਆਈ ਦਾ ਜਿਹੜਾ ਰਿਸ਼ਤਾ ਸੀਗਾ ਉਹ ਖਡੂਰ ਦੀ ਧਰਤੀ ਦੇ ਉੱਤੇ ਭਾਈ ਮਹਿਮੇ ਚੌਧਰੀ ਦੇ ਨਾਲ ਹੋਇਆ ਤੇ ਇਹ ਪਰਿਵਾਰ ਅੱਗੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣਿਆ ਹੋਇਆ ਸੀਗਾ। ਇੱਕ ਵੇਲਾ ਕੋਈ ਇਹੋ ਜਿਹਾ ਆਇਆ ਵੀ ਜਦੋਂ ਹਿਸਾਬ ਕਿਤਾਬ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਤੇ ਭਾਈ ਤਖਤਮਲ ਜੀ ਬਾਬਾ ਫੇਰੂਮਲ ਦੇ ਨਾਲ ਨਾਰਾਜ਼ ਹੋ ਗਏ, ਉਹਨਾਂ ਨੂੰ ਕੋਠੜੀ 'ਚ ਪਾ ਦਿੱਤਾ। ਉਹਨਾਂ ਵੇਲਿਆਂ ਦੇ ਵਿੱਚ ਭਾਈ ਲਹਿਣਾ ਜੀ ਆ ਜਿਹੜੇ, ਉਹ ਬੀਬੀ ਵਰਿਆਈ ਦੇ ਕੋਲ ਗਏ ਤੇ ਉਹਨਾਂ ਨੂੰ ਜਾ ਕੇ ਸਾਰੀ ਅਸਲੀਅਤ ਤੋਂ ਜਾਣੂ ਕਰਵਾਇਆ। ਬੀਬੀ ਵਰਿਆਈ ਨੇ ਆਪਣੇ ਪਿਤਾ ਜੀ ਨੂੰ ਆਖਿਆ ਵੀ ਦੇਖੋ, ਮੈਂ ਆਪਣੇ ਭਰਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਹਿਸਾਬ ਕਿਤਾਬ 'ਚ ਕੋਈ ਕਮੀ ਨਹੀਂ ਹੋ ਸਕਦੀ ਗੀ, ਹਾਂ ਲੇਖ ਜੋੜ ਦੇ ਵਿੱਚ ਕਿਤੇ ਕੋਈ ਗਲਤੀ ਹੋ ਸਕਦੀ ਹੈ, ਤੁਸੀਂ ਇੱਕ ਵਾਰੀ ਦੁਬਾਰਾ ਕਰਵਾ ਕੇ ਦੇਖੋ। ਚਲੋ ਜਿਹੜੀ ਉਕਾਈ ਸੀ ਉਹ ਫੜੀ ਗਈ, ਕੋਠੜੀ ਦੇ ਵਿੱਚੋਂ ਬਾਬਾ ਫੇਰੂਮਲ ਜੀ ਨੂੰ ਮੁਕਤ ਕਰ ਦਿੱਤਾ ਗਿਆ। ਪਰ ਬਾਬਾ ਫੇਰੂਮਲ ਜੀ ਨੇ ਹੁਣ ਨੌਕਰੀ ਕਰਨ ਤੋਂ ਜਵਾਬ ਦੇ ਦਿੱਤਾ ਸੀ। ਭਾਈ ਲਹਿਣਾ ਜੀ ਦਾ ਜਿਹੜਾ ਵਿਆਹ ਸੀਗਾ ਉਹ ਸੰਗਰ ਪਿੰਡ ਦੇ ਦੇਵੀ ਚੰਦ ਮਰਵਾਹ ਦੀ ਪੁੱਤਰੀ ਬੀਬੀ ਖੀਵੀ ਜੀ ਦੇ ਨਾਲ ਹੋਇਆ। ਬੀਬੀ ਖੀਵੀ ਜੀ ਬੜੇ ਸ਼ਾਂਤ ਸੁਭਾਅ ਦੇ, ਸਬਰ ਦੀ ਮੂਰਤ ਸਨ ਜੀ। ਇਹ ਰਿਸ਼ਤਾ ਹੈ ਜਿਹੜਾ ਉਹ ਬੀਬੀ ਵਰਿਆਈ ਨੇ ਕਰਵਾਇਆ ਸੀਗਾ। ਕੋਈ ਸਮਾਂ ਇਹ ਪਰਿਵਾਰ ਇੱਥੇ ਮੱਤੇ ਦੀ ਸਰਾਂ ਰਹਿਣ ਤੋਂ ਬਾਅਦ ਹਰੀਕੇ ਆ ਗਿਆ, ਜਿਹਨੂੰ ਆਪਾਂ ਹਰੀਕੇ ਪੱਤਣ ਵੀ ਆਖਿਆ ਜਾਂਦਾ। ਇੱਥੇ ਆ ਕੇ ਇਹਨਾਂ ਨੇ ਹੱਟੀ ਪਾਈ। ਉਸ ਤੋਂ ਬਾਅਦ ਭਾਈ ਦੇਵੀ ਚੰਦ ਇਹਨਾਂ ਨੂੰ ਸੰਗਰ ਲੈ ਆਇਆ। ਇੱਥੇ ਇਹਨਾਂ ਨੇ ਹੱਟੀ ਤੇ ਨਾ ਪਾਈ, ਲੂਣ ਦੇ ਵਪਾਰ ਦਾ ਕੰਮ ਸ਼ੁਰੂ ਕੀਤਾ। ਕੰਮ ਬਹੁਤ ਸੋਹਣਾ ਨਿਕਲ ਤੁਰਿਆ। ਬਾਕੀ ਬਾਬਾ ਫੇਰੂਮਲ ਜੀ ਬੜੇ ਧਾਰਮਿਕ ਭਜਨੀਕ ਕਿਸਮ ਦੇ ਇਨਸਾਨ ਸਨ। ਉਹਨਾਂ ਦੀ ਆਸੇ-ਪਾਸੇ ਮਹਿਮਾ ਬੜੀ ਸੀ, ਦਾਨ ਪੁੰਨ ਕਰਦੇ ਰਹਿੰਦੇ ਸਨ ਤੇ ਉਹ ਮੰਨਿਆ ਜਾਂਦਾ ਵੀ ਜਵਾਲਾ ਜੀ ਜਿਹੜਾ ਸੀਗਾ ਉਹ ਜੱਥਾ ਲੈ ਕੇ ਜਾਇਆ ਕਰਦੇ ਸਨ ਮੁਖੀ ਦੇ ਰੂਪ ਦੇ ਵਿੱਚ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਇਹ ਜ਼ਿੰਮੇਵਾਰੀ ਹੈ ਜਿਹੜੀ ਉਹ ਭਾਈ ਲਹਿਣਾ ਜੀ ਨੇ ਨਿਭਾਉਣੀ ਸ਼ੁਰੂ ਕੀਤੀ। ਇਹਦੇ ਨਾਲ ਹੀ ਉਹਨਾਂ ਨੇ ਸੰਗਰ ਤੋਂ ਆਪਣੀ ਰਿਹਾਇਸ਼ ਹੈ ਜਿਹੜੀ ਉਹ ਖਡੂਰ ਵਿਖੇ ਤਬਦੀਲ ਕਰ ਲਈ ਸੀ। ਇਹਨਾਂ ਦੇ ਘਰ ਵਿੱਚ ਚਾਰ ਬੱਚਿਆਂ ਦਾ ਜਨਮ ਹੋਇਆ। ਵੱਡੇ ਪੁੱਤਰ ਦਾ ਨਾਂ ਬਾਬਾ ਦਾਸੂ ਜੀ ਹੈ, ਫਿਰ ਬੀਬੀ ਅਮਰੋ ਜੀ, ਜਿਨ੍ਹਾਂ ਦਾ ਵਿਆਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਭ ਤੋਂ ਛੋਟੇ ਭਰਾ ਮਾਣਕ ਚੰਦ ਦੇ ਪੁੱਤਰ ਭਾਈ ਜੱਸੂ ਦੇ ਨਾਲ ਹੋਇਆ ਸੀ। ਇਸੇ ਬੀਬੀ ਅਮਰੋ ਦੀ ਬਦੌਲਤ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸੰਪਰਕ ਵਿੱਚ ਆਏ ਸਨ। ਇਹਨਾਂ ਤੋਂ ਛੋਟੀ ਬੀਬੀ ਅਮਰੋ ਜੀ ਤੋਂ ਇੱਕ ਬੱਚੀ ਹੋਰ ਸੀ, ਉਹਦਾ ਨਾਂ ਇਤਿਹਾਸ ਨੇ ਅਨੋਖੀ ਦੱਸਿਆ ਤੇ ਉਹਨਾਂ ਤੋਂ ਛੋਟੇ ਜਿਹੜੇ ਸਨ ਉਹਨਾਂ ਦਾ ਨਾਂ ਦਾਤੂ ਦੱਸਿਆ ਹੈ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਦੇ ਵਿੱਚ ਸੁਣਿਆ ਤੇ ਅੱਗੇ ਵੀ ਸੀਗਾ, ਭਾਈ ਲਹਿਣੇ ਨੇ ਦਰਸ਼ਨ ਵੀ ਕੀਤੇ ਹੋਏ ਸਨ, ਪਰ ਕਦੇ ਉਹ ਸੁਰਤ ਤੇ ਧਿਆਨ ਦੇ ਨਾਲ ਜੋੜ ਬੈਠ ਨਹੀਂ ਸਕਿਆ ਸੀਗਾ। ਇੱਕ ਵਾਰੀ ਜਦੋਂ ਇਹ ਆਪਣੀ ਮੰਡਲੀ ਦੇ ਨਾਲ ਵੀ ਜਵਾਲਾ ਜੀ ਗਏ ਹੋਏ ਸਨ ਤੇ ਉੱਥੇ ਵਿਚਾਰ ਚਰਚਾ ਚੱਲ ਰਹੀ ਸੀ ਤੇ ਉੱਥੇ ਸਵਾਲ ਹੋਇਆ ਵੀ ਕੀ ਕੋਈ ਅੱਜ ਦੇ ਸਮੇਂ ਦੇ ਵਿੱਚ ਅਸਲ ਪਾਰਖੂ ਹੈ, ਤੇ ਉੱਥੇ ਜਵਾਬ ਆਇਆ ਸੀਗਾ ਬਿਲਕੁਲ ਹੈ, ਉਹ ਨਾਨਕ ਤਪਾ ਹੈ ਜੋ ਕਰਤਾਰਪੁਰ ਵਿਖੇ ਵਸ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਸਿੱਖ ਹੋਇਆ ਜਿਹਦਾ ਨਾਂ ਤਾਰੀਖ ਨੇ ਭਾਈ ਯੋਧ ਦੱਸਿਆ। ਭਾਈ ਯੋਧ ਕਰਤਾਰਪੁਰ ਵਿਖੇ ਬਹੁਤਾ ਸਮਾਂ ਰਿਹਾ ਕਰਦੇ ਸਨ, ਖਡੂਰ ਦੇ ਵਾਸੀ ਸਨ, ਆਪਣੇ ਨਗਰ ਖੇੜੇ ਵੀ ਗੇੜਾ ਮਾਰਦੇ ਰਹਿੰਦੇ ਸਨ। ਇੱਕ ਵਾਰੀ ਜਦੋਂ ਆਪਣੇ ਨਗਰ ਆਏ ਹੋਏ ਸਨ ਤੇ ਸਵੇਰ ਦੇ ਸਮੇਂ ਖੂਹ ਦੇ ਉੱਤੇ ਨਹਾਉਣ ਲਈ ਗਏ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਆਮ ਤੌਰ ਦੇ ਉੱਤੇ ਲੋਕ ਜਿਹੜੇ ਸਨ ਉਹ ਖੂਹਾਂ ਦੇ ਉੱਤੇ ਜਾ ਕੇ ਇਸ਼ਨਾਨ ਕਰਦੇ ਸਨ। ਉੱਥੇ ਭਾਈ ਲਹਿਣਾ ਜੀ ਵੀ ਇਸ਼ਨਾਨ ਕਰਨ ਵਾਸਤੇ ਗਏ ਹੋਏ ਸਨ। ਭਾਈ ਯੋਧ ਜੀ ਦੇ ਮੁਖੋਂ ਭਾਈ ਲਹਿਣਾ ਜੀ ਨੇ ਆਸਾ ਕੀ ਵਾਰ ਦੀ ਇੱਕੀਵੀਂ ਪੌੜੀ ਹੈ ਜਿਹੜੀ, ਉਹਦਾ ਪਾਠ ਸੁਣਿਆ, ਜਿਤ ਸੇਵੈ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਹੁਣ ਜਦੋਂ ਪੌੜੀ ਦਾ ਪਾਠ ਸੁਣਿਆ, ਉਹ ਪੰਕਤੀਆਂ ਜਿਹੜੀਆਂ ਸਨ ਉਹਨਾਂ ਨੇ ਸੁਰਤ ਤੇ ਬੜਾ ਸਿੱਧਾ ਅਸਰ ਕੀਤਾ। ਇਹਨਾਂ ਨੇ ਭਾਈ ਯੋਧ ਜੀ ਦੇ ਪਾਸੋਂ ਹੋਰ ਵੀ ਗੁਰਬਾਣੀ ਸੁਣੀ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਦੇ ਵਿੱਚ ਜਾਣਿਆ ਤੇ ਮਨ ਦੇ ਵਿੱਚ ਇੱਕ ਤਾਂਘ, ਇੱਕ ਤੜਫ ਪੈਦਾ ਹੋਈ ਵੀ ਮੈਂ ਉਹਨਾਂ ਦੇ ਦਰਸ਼ਨ ਕਰਨੇ ਆ। ਮੰਨਿਆ ਜਾਂਦਾ ਵੀ ਇਹ ਘਟਨਾ ਹੋਏਗੀ ਕੋਈ ਪੰਦਰਾਂ ਸੌ ਬੱਤੀ ਈਸਵੀ ਦੇ ਲਾਗੇ ਦੀ, ਜਦੋਂ ਸੰਗ ਨੂੰ ਲੈ ਕੇ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਉਹ ਕਰਤਾਰਪੁਰ ਦੇ ਲਾਗੇ ਰੁਕੇ ਤੇ ਉੱਥੇ ਸੰਗ ਨੂੰ ਛੱਡ ਕੇ ਆਪ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਲਈ ਘੋੜੀ ਤੇ ਚੜ੍ਹ ਕੇ ਆਏ। ਅੱਗੋਂ ਸਤਿਗੁਰੂ ਜਿਹੜੇ ਆ ਲੈਣ ਵਾਸਤੇ ਆਏ ਤੇ ਜਦੋਂ ਆ ਕੇ ਭਾਈ ਲਹਿਣਾ ਜੀ ਨੇ ਪੁੱਛਿਆ ਉਹਨਾਂ ਨੂੰ ਹੀ, ਕਿਉਂਕਿ ਜਾਣਦੇ ਤੇ ਨਹੀਂ ਸਨ ਵੀ ਮੈਂ ਨਾਨਕ ਤਪੇ ਦੇ ਦਰਸ਼ਨ ਕਰਨੇ ਆ, ਉਹਨਾਂ ਦੀ ਰਿਹਾਇਸ਼ ਕਿੱਥੇ ਹੈ, ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਮੇਰੇ ਪਿੱਛੇ ਪਿੱਛੇ ਪੁਰਖਾ ਆਪਣੀ ਘੋੜੀ ਨੂੰ ਲਈ ਆ, ਮੈਂ ਤੈਨੂੰ ਉੱਥੇ ਪਹੁੰਚਾ ਦਿੰਦਾ।
ਘਰ ਲਿਆ ਕੇ ਆਖਿਆ ਵੀ ਉਹ ਕਿੱਲੇ ਦੇ ਨਾਲ ਆਪਣੀ ਘੋੜੀ ਬੰਨ੍ਹ ਦੇ ਤੇ ਉਹ ਸਾਹਮਣੇ ਬੈਠਕ ਦੇ ਵਿੱਚ ਉਹ ਬੈਠਾ ਹੈ ਜਿਹਨੂੰ ਮਿਲਣ ਲਈ ਆਇਆ। ਇਸੇ ਤਰ੍ਹਾਂ ਹੋਇਆ, ਜਦੋਂ ਸਾਹਮਣੇ ਬੈਠਕ ਦੇ ਵਿੱਚ ਪਹੁੰਚੇ ਤੇ ਮੰਜੀ ਦੇ ਉੱਤੇ ਉਹੀਓ ਚਿਹਰਾ ਰੂਪਮਾਨ ਸੀ ਜਿਹੜਾ ਉਹਨਾਂ ਦੀ ਘੋੜੀ ਦੇ ਅੱਗੇ ਲੱਗ ਕੇ ਉਹਨਾਂ ਨੂੰ ਇਸ ਘਰ ਵਿੱਚ ਲੈ ਕੇ ਆਇਆ ਸੀ। ਚਰਨ ਪਕੜ ਲਏ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਗੁਰੂ ਨਾਨਕ ਸਾਹਿਬ ਹੋ, ਮੈਂ ਘੋੜੀ ਤੇ ਬੈਠਾ ਰਿਹਾ। ਗੁਰੂ ਸਾਹਿਬ ਮੁਸਕਰਾ ਕੇ ਕਹਿਣ ਲੱਗੇ, ਤੇਰਾ ਨਾਮ ਕੀ ਹੈ ਭਾਈ? ਕਹਿਣ ਲੱਗੇ ਲਹਿਣਾ। ਤੇ ਸਤਿਗੁਰੂ ਕਹਿਣ ਲੱਗੇ ਅਸੀਂ ਦੇਣਾ ਹੈ। ਜਿੰਨਾ ਕੁਛ ਲੈਣਾ ਹੋਵੇ ਨਾ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ ਆ, ਜਿੰਨਾ ਕੁਛ ਦੇਣਾ ਹੋਵੇ ਉਹ ਫਿਰ ਸਾਹਮਣੇ ਉਹਨਾਂ ਦੀਆਂ ਘੋੜੀਆਂ ਦੀਆਂ ਵਾਗਾਂ ਫੜ ਕੇ ਲੈ ਆਉਂਦੇ ਆ। ਸੋ ਥੋੜ੍ਹੀ ਬਹੁਤੀ ਚਰਚਾ ਹੋਈ, ਭਾਈ ਲਹਿਣਾ ਉੱਥੇ ਹੀ ਰੁਕ ਗਿਆ। ਤੇ ਮੰਨਿਆ ਜਾਂਦਾ ਵੀ ਰਾਤ ਨੂੰ ਉਹਨੂੰ ਸੁਪਨਾ ਆਇਆ ਤੇ ਉਹਦੇ ਵਿੱਚ ਉਹਨੇ ਉਹ ਦੇਵੀ ਦੇਖੀ ਜਿਹਦੇ ਉਹ ਦਰਸ਼ਨਾਂ ਨੂੰ ਜਾਂਦਾ ਸੀ, ਵੀ ਉਹ ਗੁਰੂ ਨਾਨਕ ਸਾਹਿਬ ਦੇ ਦਰ ਉੱਤੇ ਝਾੜੂ ਲਾਉਂਦੀ ਹੈ। ਸਾਡੇ ਬਜ਼ੁਰਗਾਂ ਨੇ ਜਦੋਂ ਇਹ ਕਥਾਵਾਂ ਲਿਖੀਆਂ ਨੇ ਨਾ, ਉਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿੱਡਾ ਕਰਕੇ ਚਿਤਵ ਰਹੇ ਹੈ ਜੀ, ਕਿਉਂਕਿ ਉਦੋਂ ਇਹਨਾਂ ਇਲਾਕਿਆਂ ਦੇ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਦੀ ਭਰਮਾਰ ਸੀਗੀ। ਤੇ ਉਹਨਾਂ ਨੇ ਫਿਰ ਸਾਡੇ ਸਾਹਮਣੇ ਇਹ ਗੱਲ ਰੂਪਮਾਨ ਕੀਤੀ। ਤੇ ਭਾਈ ਲਹਿਣਾ ਜੀ ਨੇ ਜਦੋਂ ਪਛਾਣਿਆ ਵੀ ਇਹ ਤੇ ਉਹੀਓ ਦੇਵੀ ਹੈ ਜਿਹਦੇ ਮੈਂ ਦਰਸ਼ਨਾਂ ਨੂੰ ਜਾਂਦਾ ਤੇ ਇਹ ਤੇ ਗੁਰੂ ਨਾਨਕ ਦੇ ਘਰ ਚਾਕਰੀ ਕਰਨ ਆਉਂਦੀ ਹੈ, ਫਿਰ ਉਹਨਾਂ ਦੇ ਪੈਰ ਇੱਥੇ ਹੀ ਹਮੇਸ਼ਾ ਲਈ ਰੁਕ ਗਏ। ਸੰਗ ਨੂੰ ਕਹਿ ਦਿੱਤਾ ਤੁਸੀਂ ਅੱਗੇ ਚਲੇ ਜਾਓ, ਮੈਂ ਨਹੀਂ ਆ ਸਕਦਾ। ਫਿਰ ਉਸ ਤੋਂ ਬਾਅਦ ਕੋਈ ਸਮਾਂ ਇੱਥੇ ਰਹੇ, ਪਿੰਡ ਵਾਪਸ ਆਏ। ਬੀਬੀ ਅਮਰੋ ਜੀ ਦਾ ਜਿਹੜਾ ਰਿਸ਼ਤਾ ਸੀਗਾ ਉਹ ਵੀ ਪੱਕਾ ਕੀਤਾ ਭਾਈ ਜੱਸੂ ਦੇ ਨਾਲ, ਤੇ ਫਿਰ ਵਾਪਸ ਆ ਗਏ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਪਟਾ ਕੇ। ਮਾਤਾ ਖੀਵੀ ਜੀ ਨੇ ਇਹਦੇ 'ਚ ਬਹੁਤ ਸਹਿਯੋਗ ਦਿੱਤਾ ਹੈ ਕਿ ਤੁਸੀਂ ਸਿੱਖੀ ਕਮਾਓ, ਮੈਂ ਘਰ ਨੂੰ ਸੰਭਾਲਦੀ ਹਾਂ। ਫਿਰ ਇੱਥੇ ਰਹਿੰਦਿਆਂ ਕਰਤਾਰਪੁਰ ਕਈ ਘਟਨਾਵਾਂ ਵਾਪਰੀਆਂ ਜਿੱਥੋਂ ਸਾਨੂੰ ਪਤਾ ਲੱਗਦਾ ਵੀ ਜੇ ਸਿੱਖੀ ਕਮਾਉਣੀ ਹੈ ਤੇ ਕਿਵੇਂ ਕਮਾਈ ਜਾ ਸਕਦੀ ਹੈ। ਗੁਰੂ ਅੰਗਦ ਸਾਹਿਬ ਆਪ ਆਖਦੇ ਨੇ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਛੈ ਜੀਵਨਾ। ਜਿਹਦੇ ਨਾਲ ਇਸ਼ਕ ਕੀਤਾ ਹੈ ਨਾ, ਫਿਰ ਉਹਦੇ ਸਾਹਮਣੇ ਸਮਰਪਿਤ ਹੋ ਜਾਓ, ਆਪਣੀ ਬੁੱਧੀ ਛੱਡ ਦਿਓ ਤੇ ਜਿਵੇਂ ਉਹ ਕਹਿੰਦਾ ਹੈ ਉਸੇ ਤਰ੍ਹਾਂ ਕਰੋ। ਤੇ ਜੇ ਆਪਣੀ ਬੁੱਧੀ ਦੀ ਵਰਤੋਂ ਵੀ ਕਰਦੇ ਹਾਂ ਤੇ ਨਾਲ ਦਾਅਵਾ ਇਹ ਵੀ ਕਰੀਏ ਵੀ ਇਸ਼ਕ ਕਰਦੇ ਹਾਂ, ਇਹ ਨਹੀਂ ਜੇ ਹੋ ਸਕਦਾ, ਇਹ ਫਿਰ ਝੂਠ ਹੈ। ਤੇ ਸਾਨੂੰ ਜ਼ਿਕਰ ਮਿਲਦਾ ਹੈ ਵੀ ਜਦੋਂ ਭਾਈ ਲਹਿਣਾ ਜੀ ਆਏ, ਮਾਤਾ ਜੀ ਨੂੰ ਪੁੱਛਿਆ, ਸੁਲੱਖਣੀ ਜੀ ਨੂੰ, ਵੀ ਕਿੱਥੇ ਆ ਗੁਰੂ ਸਾਹਿਬ ਜੀ? ਤੇ ਉਹਨਾਂ ਨੇ ਦੱਸਿਆ ਵੀ ਉਹ ਖੇਤ ਦੇ ਵਿੱਚ ਨਦੀਨ ਕੱਢਦੇ ਪਏ ਆ, ਉੱਥੇ ਚਲੇ ਗਏ। ਸਤਿਗੁਰੂ ਕਹਿੰਦੇ ਆ ਭਾਈ ਲਹਿਣਿਆ, ਤੂੰ ਵੀ ਸਾਡੇ ਨਾਲ ਰਲ ਕੇ ਨਦੀਨ ਕੱਢ। ਤੇ ਜਦੋਂ ਨਦੀਨ ਕੱਢਣ ਲੱਗੇ ਕਿਉਂਕਿ ਉਹਨਾਂ ਨੇ ਤੇ ਪਹਿਲਾਂ ਜਾਂ ਹੱਟੀ ਕੀਤੀ ਸੀ ਜਾਂ ਵਪਾਰ ਕੀਤਾ ਸੀ, ਖੇਤੀ ਦੇ ਕਿੱਤੇ ਦੇ ਬਾਰੇ 'ਚ ਇੰਨੀ ਸਮਝ ਨਹੀਂ ਸੀ। ਤੇ ਉਹਨਾਂ ਨੇ ਨਦੀਨ ਦੇ ਭੁਲੇਖੇ ਫਸਲ ਦਾ ਬੂਟਾ ਪੁੱਟ ਲਿਆ ਤੇ ਸਤਿਗੁਰਾਂ ਨੇ ਉੱਥੇ ਹੀ ਹੱਥ ਫੜ ਲਿਆ, ਕਹਿਣ ਲੱਗੇ, ਭਾਈ ਲਹਿਣਿਆ, ਇਹ ਗੱਲ ਚੇਤਾ ਰੱਖੀ, ਨਦੀਨ ਪੁੱਟਣ ਤੋਂ ਪਹਿਲਾਂ ਨਦੀਨ ਦੀ ਪਹਿਚਾਣ ਹੋਣੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਭੁਲੇਖੇ ਨਾਲ ਫਸਲ ਪੁੱਟ ਬੈਠੀਏ। ਸਮਝਾਉਣ ਦਾ ਭਾਵ ਇੰਨਾ ਕੁ ਸੀ ਕਿ ਗੁਣ ਔਗਣ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ। ਕਈ ਵਾਰੀ ਬੰਦੇ ਗੁਣ ਪੁੱਟ ਬੈਠਦੇ ਹੈ ਤੇ ਔਗਣ ਜੀਵਨ ਦੇ ਵਿੱਚ ਰੱਖ ਲੈਂਦੇ ਹੈ। ਗੁਰਬਾਣੀ ਨੇ ਗਵਾਹੀ ਦਿੱਤੀ ਹੈ, ਲੋਕ ਅਵਗੁਣਾ ਕੀ ਬੰਨੈ ਗੰਠੜੀ ਗੁਣ ਨਾ ਵਿਹਾਜੈ ਕੋਈ। ਬੰਦੇ ਔਗਣ ਬਹੁਤ ਛੇਤੀ ਕੈਚ ਕਰਦੇ ਆ ਤੇ ਜੇ ਜੀਵਨ 'ਚ ਗੁਣ ਲੈ ਕੇ ਆਉਣਾ ਹੋਵੇ ਤੇ ਉਹਦੇ ਲਈ ਬੜੇ ਬਹਾਨੇ ਕੱਢਦੇ ਆ। ਉਹ ਪੰਡ ਨਦੀਨਾਂ ਦੀ ਜਿਹੜੀ ਸੀ ਇਕੱਠੀ ਕੀਤੀ, ਉਹ ਸਿਰ ਤੇ ਚੁਕਾ ਦਿੱਤੀ। ਵਸਤਰ ਬੜੇ ਸੋਹਣੇ ਪਾਏ ਹੋਏ ਸਨ, ਉਹ ਸਾਰੇ ਚਿੱਕੜ ਦੇ ਨਾਲ ਭਿੱਜ ਗਏ। ਮਾਤਾ ਸੁਲੱਖਣੀ ਜੀ ਨੇ ਆਖਿਆ ਗੁਰੂ ਸਾਹਿਬ ਨੂੰ ਵੀ ਹਜੇ ਇਹ ਜਵਾਨ ਤੇ ਆਇਆ ਸੀਗਾ, ਦੇਖੋ ਕਿੰਨੇ ਸੋਹਣੇ ਵਸਤਰ ਪਾਏ ਹੋਏ ਸੀਗੇ ਤੇ ਕਿਵੇਂ ਚਿੱਕੜ ਦੇ ਨਾਲ ਸਾਰਾ ਮੂੰਹ ਸਿਰ ਭਰਿਆ ਹੋਇਆ। ਸਤਿਗੁਰੂ ਕਹਿਣ ਲੱਗੇ, ਤੁਹਾਨੂੰ ਚਿੱਕੜ ਦਿਸ ਰਿਹਾ ਹੈ, ਅਸਲ ਦੇ ਵਿੱਚ ਇਹ ਚੰਦਨ ਹੈ ਜਿਹਦੀ ਮਹਿਕ ਨੇ ਬੜੀ ਦੂਰ ਤੱਕ ਖਿਲਰਨਾ ਹੈ ਜੀ। ਅਸਲ ਦੇ ਵਿੱਚ ਪਾਤਸ਼ਾਹ ਤੇ ਸਿਰਫ ਸਮਰਪਿਤ ਭਾਵਨਾ ਨੂੰ ਦੇਖ ਰਹੇ ਸਨ। ਫਿਰ ਵਾਕਈ ਜਦੋਂ ਉਹ ਰਹੇ ਨੇ ਕਰਤਾਰਪੁਰ ਦੇ ਵਿੱਚ, ਇੱਕ ਨਹੀਂ ਬੇਅੰਤ ਘਟਨਾਵਾਂ ਵਾਪਰੀਆਂ ਨੇ। ਚਾਹੇ ਉਹ ਕੱਚੀ ਕੰਧ ਦਾ ਡਿੱਗ ਪੈਣਾ ਹੋਵੇ ਮੀਂਹ ਦੇ ਵਿੱਚ, ਸਤਿਗੁਰਾਂ ਨੇ ਕਿਹਾ ਤੈਨੂੰ ਲਿਪੋ, ਬਿਨਾਂ ਕਿਸੇ ਸਵਾਲ ਜਵਾਬ ਦੇ ਉਹ ਗੁਰੂ ਦਾ ਹੁਕਮ ਵਜਾ ਰਹੇ ਹੈ। ਸਤਿਗੁਰੂ ਨਹਾਉਣ ਗਏ ਹੋਵਣ ਰਾਵੀ ਦੇ ਉੱਤੇ, ਉੱਥੇ ਮੀਂਹ ਭਾਰੀ ਲੈ ਪਵੇ, ਗੜੇਮਾਰੀ ਹੋਵੇ, ਪਰ ਅਡੋਲ ਅਵਸਥਾ 'ਚ ਖਲੋਤੇ ਨੇ ਜਿੱਥੇ ਸਤਿਗੁਰਾਂ ਨੇ ਖੜ੍ਹੇ ਹੋਣ ਦਾ ਹੁਕਮ ਦਿੱਤਾ ਸੀ। ਮਹਾਰਾਜ ਪੁੱਛਦੇ ਆ, ਰਾਤ ਕਿੰਨੀ ਬਤੀਤ ਹੋਈ ਹੈ? ਸਭ ਨੇ ਆਪੋ ਆਪਣੀ ਮੱਤ ਨਾਲ ਦੱਸਿਆ, ਪਰ ਜਦੋਂ ਭਾਈ ਲਹਿਣੇ ਦੀ ਵਾਰੀ ਆਉਂਦੀ ਹੈ ਤੇ ਆਖਦੇ ਨੇ, ਸੱਚੇ ਪਾਤਸ਼ਾਹ ਓਨੀ ਬਤੀਤ ਹੋਈ ਜਿੰਨਾ ਤੁਹਾਡਾ ਹੁਕਮ ਸੀ ਤੇ ਓਨੀ ਰਹਿ ਗਈ ਹੈ ਜਿੰਨਾ ਤੁਹਾਡਾ ਹੁਕਮ ਹੈ। ਗੁਰੂ ਸਾਹਿਬ ਪੁੱਛਦੇ ਆ, ਹੱਥ ਦੇ ਵਿੱਚ ਪੈਸਾ ਲੈ ਕੇ ਵੀ ਕੀ ਹੈ? ਪੁੱਤਰ ਆਖਦੇ ਆ ਪੈਸਾ ਹੈ। ਪਰ ਜਦੋਂ ਭਾਈ ਲਹਿਣੇ ਪਾਸੋਂ ਪੁੱਛਿਆ ਜਾਂਦਾ ਹੈ ਤੇ ਭਾਈ ਲਹਿਣੇ ਦੇ ਇੱਕੋ ਹੀ ਬੋਲ ਨੇ, ਸੱਚੇ ਪਾਤਸ਼ਾਹ ਮੇਰੀ ਕੋਈ ਸਮਰੱਥਾ ਨਹੀਂ ਮੈਂ ਦੱਸ ਸਕਾਂ ਤੇਰੇ ਹੱਥ ਵਿੱਚ ਕੀ ਹੈ, ਪਰ ਮੈਨੂੰ ਇੰਨਾ ਕੁ ਜ਼ਰੂਰ ਪਤਾ ਹੈ ਕਿ ਜੋ ਕੁਛ ਵੀ ਹੈ ਉਹ ਬਸ ਤੇਰੇ ਹੱਥ ਦੇ ਵਿੱਚ ਹੀ ਹੈ। ਬੜੀ ਸੇਵਾ, ਬੜੀ ਘਾਲਣਾ, ਸੱਤ ਸਾਲ ਰਹਿ ਕੇ ਘਾਲੀ। ਇੱਥੇ ਹਰ ਰੋਜ਼ ਵਿਚਾਰ ਚਰਚਾ ਦੇ ਵਿੱਚ ਸ਼ਾਮਲ ਹੁੰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜੀਆਂ ਬਾਣੀਆਂ ਨੇ, ਚਾਹੇ ਬਾਰਾਂਮਾਂਹ ਹੋਵੇ, ਜਪਜੀ ਸਾਹਿਬ ਹੋਵੇ, ਇਹ ਕਰਤਾਰਪੁਰ ਬੈਠ ਕੇ ਜਦੋਂ ਇਹਨਾਂ ਬਾਣੀਆਂ ਦੀ ਰਚਨਾ ਕੀਤੀ ਹੈਗੀ ਹੈ ਤੇ ਭਾਈ ਲਹਿਣੇ ਦੇ ਪਾਸੋਂ ਇਹ ਲਿਖਵਾਈਆਂ ਨੇ ਆਪ ਸੱਚੇ ਪਾਤਸ਼ਾਹ ਨੇ। ਇੱਥੇ ਉਹ ਵਿਚਾਰ ਚਰਚਾਵਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ। ਤੇ ਫਿਰ ਇੱਕ ਦਿਨ ਸਮਾਂ ਆਇਆ, ਗੁਰੂ ਸਾਹਿਬ ਨੇ ਧਾਨਕ ਵਾਲਾ ਰੂਪ ਵੀ ਵਟਾਇਆ ਸੀ।
ਵੈਸੇ ਤੇ ਸਾਨੂੰ ਹਦਾਇਤ ਇਹ ਹੈ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਵੀ ਗੁਰੂ ਜੇ ਕੋਈ ਸਵਾਂਗ ਵੀ ਰਚੇ ਨਾ, ਸਿੱਖ ਨੂੰ ਸਿਦਕਵਾਨ ਰਹਿਣਾ ਚਾਹੀਦਾ, ਉਹਨੂੰ ਡੋਲਣਾ ਨਹੀਂ ਚਾਹੀਦਾ ਗਾ। ਗੁਰੂ ਸਿੱਖਾਂ ਦੀ ਪਰਖ ਕਰਦਾ ਹੈ ਜੀ। ਤੇ ਇਸੇ ਤਰ੍ਹਾਂ ਹੋਇਆ, ਉਸ ਪਰਖ ਦੇ ਅੰਦਰ ਕੇਵਲ ਤੇ ਕੇਵਲ ਭਾਈ ਲਹਿਣਾ ਟਿਕਿਆ। ਸਾਰੇ ਦੌੜ ਭੱਜ ਗਏ ਅੰਤ ਨੂੰ, ਕੋਈ ਪੈਸੇ ਚੱਕ ਕੇ ਭੱਜ ਗਏ, ਕੋਈ ਸੋਨਾ ਚਾਂਦੀ ਚੁੱਕ ਕੇ ਭੱਜ ਗਿਆ, ਕੋਈ ਦੋ ਗੁੱਸੇ ਦੇ ਬੋਲ ਸੁਣ ਕੇ ਭੱਜ ਗਿਆ, ਕਿਸੇ ਦੇ ਗੁਰੂ ਸਾਹਿਬ ਨੇ ਸ਼ੌਂਕ ਮਾਰ ਦਿੱਤੀ ਤਾਂ ਭੱਜ ਗਏ। ਅਖੀਰ ਤੇ ਭਾਈ ਲਹਿਣਾ ਬਚਿਆ। ਤੇ ਗੁਰੂ ਸਾਹਿਬ ਨੇ ਆਖਿਆ ਤੂੰ ਨਹੀਂ ਗਿਆ? ਤੇ ਭਾਈ ਲਹਿਣਾ ਜੀ ਕਹਿਣ ਲੱਗੇ ਜਿਨ੍ਹਾਂ ਦਾ ਟਿਕਾਣਾ ਸੀ ਉਹ ਚਲੇ ਗਏ ਆ ਆਪਣੇ ਟਿਕਾਣਿਆਂ ਤੇ, ਤੇ ਮੈਂ ਵੀ ਆਪਣੇ ਟਿਕਾਣੇ ਤੇ ਖਲੋਤਾ ਹੋਇਆ। ਮੇਰਾ ਘਰ ਤੁਸੀਂ ਹੋ, ਮੈਂ ਤੁਹਾਡੇ ਬਿਨਾਂ ਕਿੱਥੇ ਜਾ ਸਕਦਾ ਹਾਂ। ਸੱਚਮੁੱਚ ਇਹ ਗੱਲਾਂ ਉਹਨਾਂ ਦੀ ਬਾਣੀ ਦੇ ਵਿੱਚ ਰੂਪਮਾਨ ਹੁੰਦੀਆਂ ਨੇ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵੇ। ਕਿਸੇ ਦਾ ਕੋਈ ਹੋਏਗਾ, ਕਿਸੇ ਦਾ ਕੋਈ ਹੋਏਗਾ ਆਸਰਾ, ਮੇਰਾ ਆਸਰਾ ਤੇ ਕੇਵਲ ਤੂੰ ਹੈ। ਸੱਚਮੁੱਚ ਗੁਰੂ ਨਾਨਕ ਤੋਂ ਬਿਨਾਂ ਉਹਨਾਂ ਨੇ ਦੂਸਰਾ ਕੋਈ ਚਿਤਵਿਆ ਹੀ ਨਹੀਂਗਾ। ਫਿਰ ਉਹ ਪਲ, ਉਹ ਘੜੀ ਆਈ ਜਦੋਂ ਗੁਰੂ ਸਾਹਿਬ ਨੇ ਗੁਰਿਆਈ ਦੀ ਬਖਸ਼ਿਸ਼ ਕੀਤੀ ਤੇ ਵਾਕਈ ਬਬਾਣੇ ਗੁਰੂ ਅੰਗਦ ਆਇਆ। ਬਾਬੇ ਦੇ ਘਰ ਦੇ ਅੰਦਰ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਬਣ ਕੇ ਪ੍ਰਗਟ ਹੋਏ। ਆਪਣਾ ਅੰਗ ਮੰਨਿਆ ਗੁਰੂ ਸਾਹਿਬ ਨੇ। ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਉਚਾਰਨ ਕੀਤੀ ਜਾਂ ਆਪਣੀਆਂ ਉਦਾਸੀਆਂ ਦੇ ਅੰਦਰ ਉਹਨਾਂ ਨੇ ਭਗਤਾਂ ਦੀ ਬਾਣੀ ਇਕੱਠੀ ਕੀਤੀ ਸੀ, ਉਹ ਸਾਰੀਆਂ ਪੋਥੀਆਂ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਸੌਂਪ ਦਿੱਤੀਆਂ। ਜਦੋਂ ਸਿੱਖਾਂ ਨੇ ਸਵਾਲ ਵੀ ਕੀਤਾ ਸੀ, ਸੱਚੇ ਪਾਤਸ਼ਾਹ ਤੁਹਾਡਾ ਦਰਸ਼ ਕਿੱਥੋਂ ਹੋਏਗਾ? ਤੇ ਗੁਰੂ ਸਾਹਿਬ ਨੇ ਜਵਾਬ ਦਿੱਤਾ ਸੀਗਾ ਵੀ ਮੈਨੂੰ ਐਵੇਂ ਮੜੀਆਂ ਗੋਰਾਂ ਚੋਂ ਨਾ ਲੱਭਦੇ ਫਿਰਿਓ, ਜਦੋਂ ਵੀ ਤੁਸੀਂ ਗੁਰੂ ਅੰਗਦ ਸਾਹਿਬ ਦੇ ਹਿਰਦੇ 'ਚ ਝਾਤੀ ਮਾਰੋਗੇ ਤੇ ਤੁਹਾਨੂੰ ਮੇਰਾ ਦਰਸ਼ਨ ਹੋ ਜਾਏਗਾ। ਤੇ ਗੁਰੂ ਅੰਗਦ ਦਾ ਹਿਰਦਾ ਹੈ ਜਿਹੜਾ, ਉਹ ਬਾਣੀ ਹੈ। ਗੁਰੂ ਘਰ ਦੇ ਪੁੱਤਰਾਂ ਨੇ ਵਿਰੋਧਤਾ ਕੀਤੀ ਗੁਰੂ ਸਾਹਿਬ ਦੀ ਹਦਾਇਤ ਦੇ ਉੱਤੇ। ਗੁਰੂ ਅੰਗਦ ਸਾਹਿਬ ਮਹਾਰਾਜ ਖਡੂਰ ਆ ਗਏ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਗੁਰਿਆਈ ਦੀ ਰਸਮ ਕੀਤੀ ਹੈ ਤੇ ਆਪ ਸਭ ਤੋਂ ਪਹਿਲਾਂ ਮੱਥਾ ਟੇਕਿਆ ਹੈ ਭਾਈ ਲਹਿਣੇ ਨੂੰ। ਇਹਨੂੰ ਭਾਈ ਸੱਤਾ ਬਲਵੰਡ ਜੀ ਨੇ ਉਲਟੀ ਗੰਗਾ ਵਹਾਉਣ ਵਾਲੀ ਗੱਲ ਆਖਿਆ, ਗੁਰਚੇਲੇ ਰਹਿ ਰਾਸ ਕਰ। ਜਿਵੇਂ ਕਈ ਵਾਰੀ ਅਸੀਂ ਭੁਲੇਖੇ ਦੇ ਵਿੱਚ ਇਹ ਗੱਲ ਕਹਿ ਦਿੰਦੇ ਆ ਨਾ ਬਈ ਸ਼ਾਇਦ ਇਹ ਘਟਨਾ ਪਹਿਲਾਂ ਕਦੇ ਵਾਪਰੀ ਹੋਈ ਨਹੀਂ ਗੀ।
ਚੇਲੇ ਦੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਨ ਦੀ ਘਟਨਾ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਸਾਡੇ ਸਾਹਮਣੇ ਰੂਪਮਾਨ ਕੀਤੀ, ਫਿਰ ਜਿਹੜੀ ਅੱਗੇ ਲਗਾਤਾਰ ਨਿਰੰਤਰ ਵਾਪਰਦੀ ਰਹੀ ਹੈ ਤਾਰੀਖ ਦੇ ਅੰਦਰ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਉਹਨਾਂ ਨੇ ਬੇਅੰਤ ਕਾਰਜ ਕੀਤੇ। ਉਹਦੇ ਵਿੱਚ ਚਾਹੇ ਮੱਲ ਅਖਾੜੇ ਸਥਾਪਿਤ ਕਰਨੇ ਹੋਣ, ਸੰਗਤਾਂ ਨੂੰ ਮਜ਼ਬੂਤ ਕਰਨਾ ਹੋਵੇ, ਲੰਗਰ ਦੀ ਪ੍ਰਥਾ ਨੂੰ ਮਜ਼ਬੂਤ ਕਰਨਾ ਹੋਵੇ, ਗੁਰ ਇਤਿਹਾਸ ਨੂੰ ਇਕੱਠਾ ਕਰਨਾ ਹੋਵੇ। ਇਹਦੇ ਨਾਲ ਹੀ ਜਿਹੜੇ ਗੁਰੂ ਘਰ ਦੇ ਕੁਛ ਵਿਰੋਧੀ ਸਨ, ਆਪਣਾ ਡੇਰਾ ਚਲਾ ਰਹੇ ਸਨ, ਉਹਨਾਂ ਤੋਂ ਸਿੱਖ ਪੰਥ ਦੇ ਨਿਆਰੇਪਨ ਨੂੰ ਬਚਾਉਣਾ ਹੋਵੇ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਬੋਲੀ ਨੂੰ ਲੈ ਕੇ ਬੜਾ ਪਿਆਰਾ ਕੰਮ ਸੀਗਾ, ਜ਼ੁਬਾਨ ਨੂੰ ਲੈ ਕੇ ਜਿਹੜਾ ਉਹਨਾਂ ਨੇ ਕੀਤਾ। ਬਾਲ ਬੋਧ ਤਿਆਰ ਕੀਤੇ, ਬਾਲ ਸਭਾਵਾਂ ਲਾਉਣੀਆਂ ਸ਼ੁਰੂ ਕੀਤੀਆਂ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਤਰੇਹਠ ਦੇ ਕਰੀਬ ਸ਼ਲੋਕ ਆ ਜਿਹੜੇ ਉਹ ਉਚਾਰਨ ਕੀਤੇ, ਜਿਹੜੇ ਵੱਖੋ ਵੱਖਰੀਆਂ ਵਾਰਾਂ ਦੇ ਵਿੱਚ ਮੌਜੂਦ ਨੇ। ਇਹਦੇ ਨਾਲ ਹੀ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਿਫਤ ਦੇ ਵਿੱਚ ਜੇ ਅਸੀਂ ਦੇਖਣਾ ਹੋਵੇ ਨਾ ਗੁਰੂ ਅੰਗਦ ਸਾਹਿਬ ਮਹਾਰਾਜ ਕਿਹੋ ਜਿਹੇ ਸਨ ਜੇ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਭਾਈ ਸੱਤਾ ਬਲਵੰਡ ਜੀ ਦੀ ਵਾਰ ਤੇ ਇੱਕ ਭੱਟਾਂ ਨੇ ਜਿਹੜੇ ਦਸ ਸਵਈਏ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਉਸਤਤ ਦੇ ਵਿੱਚ ਉਚਾਰਨ ਕੀਤੇ, ਉਹਨਾਂ ਤੋਂ ਉਹਨਾਂ ਦੀ ਸ਼ਖਸੀਅਤ ਨੂੰ ਦੇਖਿਆ ਜਾ ਸਕਦਾ ਹੈ, ਉਹਨਾਂ ਦੀ ਬਾਣੀ ਦੇ ਵਿੱਚੋਂ ਉਹਨਾਂ ਦੀ ਸ਼ਖਸੀਅਤ ਨੂੰ ਦੇਖਿਆ ਜਾ ਸਕਦਾ ਹੈ। ਤੇ ਜਿੱਥੇ ਅਸੀਂ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉੱਥੇ ਸਾਨੂੰ ਇਹ ਗੱਲ ਦਾ ਅਹਿਦ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੀ ਜ਼ੁਬਾਨ ਹੈ ਜਿਹੜੀ gurmukhi, ਜਿਹਨੂੰ ਗੁਰੂਆਂ ਨੇ ਏਡਾ ਮਾਣ ਤੇ ਸਤਿਕਾਰ ਦਿੱਤਾ ਹੈ, ਅਸੀਂ ਉਹਨੂੰ ਤਨੋਂ ਮਨੋਂ ਸਮਰਪਿਤ ਹੋਵਾਂਗੇ। ਆਪ ਸਰਬੱਤ ਸੰਗਤ ਨੂੰ ਗੁਰੂ ਸਾਹਿਬ ਦੇ ਪੁਰਬ ਦੀਆਂ ਮੁਬਾਰਕਾਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।